ਤੇ ਗੋਲੀ ਗਲੀ ਕਲੀ ਕੀ ਮਸਲਾ ਸਾਰਾ ਪਿੰਡ ਵੀ ਦੋਲ ਪੱਕਾ ਵੀਰ ਜੀ ਹਾਂਜੀ ਕੀ ਨਾਂ ਆਪਣਾ ਵੀਰ ਜੀ ਜਗਰਾਤ ਸਿੰਘ ਵਾ ਨਾਂ ਆਪਣਾ ਅੱਛਾ ਕਿਹੜਾ ਡੇਰਾ ਵਜਦਾ ਹੈ ਡੇਰਾ ਬਠਿੰਡਾ ਦਾ ਡੇਰਾ ਵਜਦਾ ਜੀ ਅੱਛਾ ਕੀ ਘਟਨਾ ਵਾਪਰੀ ਰਾਤ ਜਿਹੜੀ ਭਾਜੀ ਆਪਣੇ ਨਾਲ ਇਥੇ 1 ਵਜੇ ਆਪਾਂ ਨੂੰ ਪਏ ਜੀ ਲਟੇਰੇ ਅੱਛਾ ਜੀ ਤੇ ਆਪਣੇ ਜਦੋਂ ਪਹਿਲਾਂ ਖੜਕਾ ਦੀ ਬੱਤੀ ਬੰਦ ਹੋਈ ਆ ਖੜਕਾ ਹੋਇਆ ਤਾਂ ਮੈਂ ਵੱਡੇ ਵੀਰ ਨੂੰ ਉਠਾਇਆ ਜੀ ਹਾਂਜੀ ਤੇ ਉਹਨੂੰ ਮੈਂ ਆਖੀ ਉਹ ਤਾਂ ਬਾਹਰ ਵੇਖੀ ਕੀ ਆ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਚੱਲ ਗਏ ਜੀ ਬੈਕ ਸਾਈਡ ਹਾਂਜੀ ਤੇ ਉਹਨਾਂ ਅੱਗੋਂ ਸਿੱਧੇ ਹੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀ 810 ਜਣੇ ਹਜੇ ਅੱਛਾ ਜੀ ਥਿਆਰ ਹੀ ਉਹਨਾਂ ਕੋਲ ਹਾਂ ਜੀ ਥਿਆਰ ਹੀ ਜੀ ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਪੇਪਰ ਦੇ ਨਾਲ ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਣੇ ਤੇ ਅੱਛਾ ਜੀ ਤੇ ਉਹ ਕੀ ਹਾਲਤ ਹੈ ਜਿੱਤੇ ਗੋਲੀ ਲੱਗੀ ਉਹਨਾਂ ਨੂੰ ਹਾਲਤ ਜੀ ਹਾਲੀ ਲੈ ਕੇ ਗਏ ਨੇ ਹਸਪਤਾਲਾ ਗਵਾਂਡ ਗਵਾਂਡ ਆਇਆ ਜੀ ਭੱਜਾ ਮੜਕੇ ਦਾ ਰੋਲਾ ਪੈ ਗਿਆ ਅਸੀਂ ਸਾਰਿਆਂ ਨੂੰ ਬਾਜਾਂ ਮਾਰੀਆਂ ਜੀ ਤੇ ਭੱਜਿਆ ਆਏ ਫਿਰ ਲੈ ਕੇ ਗਏ ਹਾਲੀ ਤੱਕ ਪਤਾ ਨਹੀਂ ਜੀ ਉਥੋਂ ਫੋਨ ਆਇਆ ਕੋਈ ਪ੍ਰਸ਼ਨ ਤੇ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ ਜੀ ਕੁਝ ਕਹਿ ਨਹੀਂ ਸਕਦੇ ਉਹਨਾਂ ਇਹਦੇ ਚ ਲੱਗੀ ਇੱਕ ਨੂੰ ਕੁਝ ਕਹਿ ਨਹੀਂ ਸਕਦੇ ਸਾਡੀ ਤਾਰਸ ਬੰਦੇ ਪਏ ਆ ਜੀ ਆਪਾਂ ਇੱਕ ਦੀ ਮੌਤ ਵੀ ਹੋ ਗਈ ਕਿਹਦੀ ਹੋਈ ਹਾਂਜੀ ਹਾਂਜੀ ਲਟੇਰਾ ਉਹ ਹਾਂਜੀ ਲਟੇਰੇ ਦੇ ਅੱਛਾ ਕੋਈ ਹੋਈ ਪਛਾਣ ਉਹਦੀ ਨਹੀਂ ਜੀ ਹਾਲੇ ਪਛਾਣ ਨਹੀਂ ਕੋਈ ਪ੍ਰਸ਼ਾਸਨ ਆਇਆ ਜੀ ਅੱਛਾ ਜੀ ਹਾਂਜੀ ਹੁਣ ਵੇਖੋ ਕਾਰ ਕਰਦੇ ਕੀ ਮੰਗ ਕਰਦੇ ਮੰਗ ਇਹੋ ਕਰਦੇ ਆ ਸਾਨੂੰ ਇਨਸਾਫ ਚਾਹੀਜੇ ਪ੍ਰਸ਼ਾਸਨ ਕੋਲ ਧੰਨਵਾਦ ਪ੍ਰੀਮੋ ਤੋ ਇਹ ਕੀ ਘਟਨਾ ਹੈ ਸਾਰੀ ਇੱਥੇ ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਹਾਂਜੀ ਐਸਐਚਓ ਸਾਹਿਬ ਨੂੰ ਵੇਦਨ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ ਇੱਥੇ ਜਸਪਾਲ ਸਿੰਘ ਤੇ ਜਗਰਾਤ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਜਿਹੜੇ ਡੇਰੇ ਤੇ ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੁਆਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ ਜਿਹਦੇ ਨਾਲ ਇੱਕ ਜਿਹੜਾ ਇਹਦੇ ਵਿੱਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਹਾਂਜੀ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਜਿਹੜਾ ਹਸਪੀਟਲ ਐਡਮਿਟ ਹੈ ਮੌਕੇ ਤੇ ਆਏ ਆ ਕੋਈ ਨਹੀਂ ਤਫਤੀਸ਼ ਕਰ ਰਹੇ ਆ ਦੇਖਦੇ ਆ